ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਚਾਰ ਅਕਿਊਜ਼ਡ ਅਰੈਸਟ ਕੀਤੇ ਪਿਛਲੇ 24 ਘੰਟਿਆਂ ਦੇ ਵਿੱਚ। ਉਹਦੇ ਦੋ ਅਕਿਊਜ਼ਡ ਪੁਲਿਸ ਸਟੇਸ਼ਨ ਗੇਟ ਹਕੀਮਾਂ ਦੇ ਨੇ ਤੇ ਦੋ accused police station Civil Line Amritsar ਦੇ ਹੈਗੇ ਆ। ਇਹਦੇ ਵਿੱਚ ਗੇਟ ਹਕੀਮਾਂ ਦੇ ਜਿਹੜੇ ਦੋ ਅਕਿਊਜ਼ਡ ਨੇ, ਉਹ ਦੋ ਮੁਕੱਦਮੇ ਹੈਗੇ ਆ, FIR number 208 ਤੇ 209। 208 ਹੈਗੀ ਹੈ 304, 190, 191 ਜਿਵੇਂ 3 BNS, ਤੇ ਉਹਦੇ 'ਚ ਇੱਕ ਲੇਡੀ ਦਾ ਪਰਸ ਸਨੈਚ ਹੋਇਆ ਸੀ ਤੇ ਮੋਬਾਈਲ ਫੋਨ ਸੈਮਸੰਗ ਦਾ ਸਨੈਚ ਹੋਇਆ ਸੀ। ਤੇ SHO gate Hakima ਨੇ ਫੁਰਤੀ ਦਿਖਾਉਂਦੇ ਹੋਏ ਆਪਣਾ ਅਕਿਊਜ਼ਡ ਅਰੁਣ ਕੁਮਾਰ ਨੂੰ ਅਰੈਸਟ ਕਰਕੇ ਤੇ ਫੋਨ ਤੇ ਪਰਸ ਦੋਨੋਂ ਚੀਜ਼ਾਂ ਰਿਕਵਰ ਕੀਤੀਆਂ। ਉਸ ਤੋਂ ਬਾਅਦ FIR number 209, ਉਹ ਵੀ 14/11/2024, 61/114 ਐਕਸਾਈਜ਼ ਐਕਟ, ਗੇਟ ਹਕੀਮਾ ਅੰਮ੍ਰਿਤਸਰ ਦੀ ਹੈ। ਉਹਦੇ ਅਕਿਊਜ਼ਡ ਤੀਰਥਾ ਨਾਥ ਅਲਾਇਸ ਤੀਰਥਾ ਚੱਡਾ ਸਨ of Charannath ਨੂੰ ਅਰੈਸਟ ਕੀਤਾ ਹੈ, ਜਿਹਦੇ ਕੋਲੋਂ 48 ਬੋਤਲਾਂ ਇਲਿਸਿਟ ਲਿਕਰ ਦੀ ਬਰਾਮਦ ਹੋਈਆਂ। ਇਹਨੂੰ ਅਰੈਸਟ ਕੀਤਾ ਹੈ ਫਤਿਹ ਸਿੰਘ ਕਾਲੋਨੀ ਤੋਂ। ਇਸ ਤੋਂ ਇਲਾਵਾ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਦੋ ਪੀਓ ਅਸੀਂ ਅਰੈਸਟ ਕੀਤੇ। ਉਹਨਾਂ ਦਾ ਨਾਮ ਹੈ ਸੋਹਨ ਸਿੰਘ ਅਲਾਇਸ ਸੋਨੂ ਤੇ ਪਰਮਜੀਤ ਸਿੰਘ ਅਲਾਇਸ ਪੰਮਾ। ਜਿਹੜਾ ਸੋਨੂ ਹੈ, ਉਹ ਧਾਲੀਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਹੈ ਤੇ ਜਿਹੜਾ ਪਰਮਜੀਤ ਸਿੰਘ ਅਲਾਇਸ ਪੰਮਾ ਹੈ, ਉਹ ਤਰਨਤਾਰਨ ਦਾ ਰਹਿਣ ਵਾਲਾ ਹੈ। ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਲੋਕਾਂ ਦੀ ਹਿਫਾਜ਼ਤ ਲਈ ਤੇ ਅਮਨ ਕਾਨੂੰਨ ਸ਼ਾਂਤੀ ਨੂੰ ਮੇਨਟੇਨ ਰੱਖਣ ਲਈ ਵਚਨਬੱਧ ਹੈ। ਧੰਨਵਾਦ।